ਕਿਸਾਨਾਂ ਦੇ ਨਾਲ ਸਰਕਾਰ ਦੀ ਮੀਟਿੰਗ ਖਤਮ ਹੋ ਗਈ ਹੈ ਔਰ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਹੋਏ ਨੇ, ਉਹ ਮੰਤਰੀਆਂ ਦੇ ਵੱਲੋਂ ਮੀਡੀਆ ਦੇ ਸਾਹਮਣੇ ਵੀ ਰੱਖੇ ਗਏ ਆ। ਉਹਨਾਂ ਦੇ ਵਿੱਚ ਖਾਸ ਗੱਲ ਇਹ ਹੈ ਕਿ ਇੱਕ ਪ੍ਰਪੋਜ਼ਲ ਆਇਆ। ਪ੍ਰਪੋਜ਼ਲ ਇਹ ਸੀ ਕਿ ਕ੍ਰੌਪ ਡਾਈਵਰਸੀਫਿਕੇਸ਼ਨ ਦੀ ਗੱਲ ਜਿਹੜੀ ਹੈ, ਜੋ ਫਸਲੀ ਚੱਕਰ ਦੀ ਗੱਲ ਹੈ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਗੱਲ ਕਹੀ ਗਈ ਕਿ ਜੇਕਰ ਕਿਸਾਨ ਨਰਮਾ ਤੇ ਕਪਾਹ ਬੀਜਦਾ ਔਰ ਜੇਕਰ ਉਹ ਵੱਧ ਮਾਤਰਾ ਦੇ ਵਿੱਚ ਬੀਜਦਾ ਹੈ ਤਾਂ ਮੰਡੀਕਰਨ ਹੋਏਗਾ, ਮੰਡੀਕਰਨ ਦੇ ਵਿੱਚ ਜੋ ਐਮਐਸਪੀ ਹੈ ਉਹ ਮਿਲੇਗੀ, ਯਾਨੀ ਉਹਦੀ ਗਾਰੰਟੀ ਮਿਲੇਗੀ। ਉਹ ਵੀ ਪੰਜ ਸਾਲਾਂ ਦੇ ਲਈ ਹੈ ਕਿ ਜਿਹੜੀਆਂ ਕੇਂਦਰ ਦੇ ਨਾਲ ਸੰਬੰਧਿਤ ਏਜੰਸੀਆਂ ਹੈਗੀਆਂ ਨੇ, ਖਰੀਦ ਏਜੰਸੀਆਂ, ਉਹਨਾਂ ਦੇ ਨਾਲ ਜਿਹੜਾ ਹੈ ਉਹ ਕੇਂਦਰੀ ਮੰਤਰੀ ਜਿਹੜੇ ਨੇ ਉਹ ਚਰਚਾ ਕਰਨਗੇ। ਉਸ ਤੋਂ ਬਾਅਦ ਜਾ ਕੇ ਇਹ ਕਿਤੇ ਗੱਲ ਹੋਣੀ ਹੈ ਕਿ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਜਿਹੜੀ ਹੈ ਉਹ ਐਮਐਸਪੀ ਦੀ ਗਾਰੰਟੀ ਇਸ ਕਾਨੂੰਨ ਦੇ ਤਹਿਤ ਘੱਟੋ ਘੱਟ ਰਿਟਨ ਦੇ ਵਿੱਚ ਹੋਏਗਾ, ਜਿਹੜਾ ਇੱਕ ਐਗਰੀਮੈਂਟ ਹੋਏਗਾ, ਕੰਟਰੈਕਟ ਹੋਏਗਾ, ਇਹ ਦਿੱਤੀ ਜਾਏਗੀ। ਇਸ ਤੋਂ ਬਿਨਾਂ ਦਾਲਾਂ, ਜਿਸ ਤਰ੍ਹਾਂ ਜਿਵੇਂ ਮਸਰ ਹੈ, ਹਰ ਹਰ ਹੈ ਔਰ ਇਸੇ ਤਰ੍ਹਾਂ ਦੇ ਨਾਲ ਜਿਹੜੀਆਂ ਦਾਲਾਂ ਦੀ ਖੇਤੀ ਪੰਜਾਬ ਦੇ ਵਿੱਚ ਹੋ ਸਕਦੀ ਹੈ, ਤਾਂ ਉਹ ਕਹਿੰਦੇ ਕਿ ਦਾਲਾਂ ਦੀ ਖੇਤੀ ਕਰੋ, ਉਸ 'ਤੇ ਵੀ ਪੰਜ ਸਾਲ ਦੇ ਲਈ ਐਮਐਸਪੀ ਦਾ ਰੇਟ ਜਿਹੜਾ ਉਹ ਤੈਅ ਕੀਤਾ ਜਾਏਗਾ, ਉਸੇ ਰੇਟ 'ਤੇ ਜਿਹੜਾ ਹੈ ਉਹ ਏਜੰਸੀਆਂ ਖਰੀਦ ਕਰਨਗੀਆਂ। ਇਹ ਤਾਂ ਸੀ ਐਮਐਸਪੀ ਦੀ ਗੱਲ ਜਿਹੜੀ ਸਿੱਧੇ ਤੌਰ 'ਤੇ ਕਿ ਐਮਐਸਪੀ ਦਾ ਕਾਨੂੰਨ ਜਿਹੜਾ ਹੈ ਉਹ ਬਣਾਇਆ ਜਾਵੇ। ਤਾਂ ਕਿਸਾਨ ਆਗੂ ਕਹਿੰਦੇ ਨੇ ਕਿ ਉਹ ਕਾਨੂੰਨ ਜਿਹੜਾ ਉਹਦੀ ਮੰਗ ਉਸੇ ਤਰ੍ਹਾਂ ਦੇ ਨਾਲ ਹੀ ਹੈ, ਉਸ 'ਤੇ ਚਰਚਾ ਹਲੇ ਚੱਲ ਰਹੀ ਹੈ, ਪਰ ਜਿਹੜੀ ਆ ਇੱਕ ਪ੍ਰਪੋਜ਼ਲ ਸਰਕਾਰ ਦੇ ਵੱਲੋਂ ਆਈ ਹੈ ਉਸ 'ਤੇ ਜਿਹੜਾ ਹੈ ਉਹ ਆਪਣੇ ਐਕਸਪਰਟ ਦੇ ਨਾਲ, ਆਪਣੇ ਜਿਹੜੇ ਖੇਤੀ ਮਾਹਿਰ ਹੈ ਉਹਨਾਂ ਦੇ ਨਾਲ ਚਰਚਾ ਕੀਤੀ ਜਾਏਗੀ। ਇਸ ਤੋਂ ਬਿਨਾਂ ਖੇਤੀ ਸੈਕਟਰ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਜਿਵੇਂ ਪਾਣੀ ਘਟ ਰਿਹਾ, ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਇਹ ਗੱਲ ਕਹੀ ਹੈ ਕਿ ਜੇਕਰ ਕਿਸੇ ਦੇ ਦਸ ਏਕੜ ਜਿਹੜੀ ਜ਼ਮੀਨ ਹੈਗੀ ਆ, ਉਹ ਦਸ ਏਕੜ ਝੋਨੇ ਦੀ ਫਸਲ ਬੀਜਦਾ ਤਾਂ ਉਸ ਨੂੰ ਅਪੀਲ ਕੀਤੀ ਜਾਏਗੀ ਕਿ ਤੂੰ ਛੇ ਏਕੜ ਬੀਜ, ਸਬਜ਼ੀਆਂ ਦਾਲਾਂ ਉੱਗ ਸਕਦੀਆਂ ਤਾਂ ਦਾਲਾਂ ਦੀ ਖੇਤੀ ਕਰੋ, ਜੇਕਰ ਤੁਸੀਂ ਨਰਮਾ ਕਪਾਹ ਬੀਜ ਸਕਦੇ ਹੋ ਤਾਂ ਉਹਦੀ ਖੇਤੀ ਕਰੋ, ਕਿਉਂਕਿ ਉੱਤੇ ਐਮਐਸਪੀ ਮਿਲੂਗੀ। ਯਾਨੀ ਇਸ ਤਰ੍ਹਾਂ ਦੇ ਨਾਲ ਝੋਨੇ ਦੇ ਹੇਠ ਜਿਹੜਾ ਰਕਬਾ ਹੈ ਉਹ ਘਟੂਗਾ ਔਰ ਪਾਣੀ ਜਿਸ ਤਰ੍ਹਾਂ ਦੇ ਨਾਲ ਕੰਜ਼ਿਊਮ ਹੋ ਰਿਹਾ, ਪਾਣੀ ਜਿਸ ਤਰ੍ਹਾਂ ਦੇ ਨਾਲ ਘਟ ਰਿਹਾ, ਉਹਦੇ ਉਹਦਾ ਵੀ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਫਰਕ ਪਏਗਾ। ਹੁਣ ਜਿਹੜੀ ਅਗਲੀ ਵਾਰਤਾ ਹੈ, ਅਗਲੀ ਵਾਰਤਾ ਦਾ ਸਮਾਂ ਕੋਈ ਨਹੀਂ ਰੱਖਿਆ ਗਿਆ, ਬਸ ਦੋ ਦਿਨ ਰੱਖੇ ਗਏ ਨੇ, ਉੱਨੀ ਤੇ ਵੀਹ ਤਰੀਕ ਨੂੰ ਕਿਸਾਨਾਂ ਤੇ ਛੱਡ ਦਿੱਤਾ ਗਿਆ ਕਿ ਤੁਸੀਂ ਆਪਣਾ ਫੈਸਲਾ ਲਓ ਕਿ ਇਹਦੇ ਤੇ ਤੁਹਾਡਾ ਫੈਸਲਾ ਕੀ ਹੈ। ਇਸ ਤੋਂ ਬਿਨਾਂ ਜਾਣੀ ਕੋਈ ਕੋਈ ਗੱਲ ਨਹੀਂ ਹੋਈ। ਸਵਾਮੀਨਾਥਨ ਰਿਪੋਰਟ ਤੇ ਜਿਹੜੀ ਹੈ ਉਹ ਉਸੇ ਤਰ੍ਹਾਂ ਦੇ ਨਾਲ ਪੇਚ ਫਸਿਆ ਹੋਇਆ, ਕਾਨੂੰਨੀ ਗਰੰਟੀ ਤੇ ਜਿਹੜਾ ਹੈ ਪੇਚ ਫਸਿਆ ਹੋਇਆ, ਕਰਜ਼ ਮਾਫੀ ਨੂੰ ਲੈ ਕੇ ਜਿਹੜਾ ਪੇਚ ਫਸਿਆ ਹੋਇਆ, ਜਾਣੀ ਉਹਨਾਂ ਤੇ ਤਾਂ ਹਾਲੇ ਤੱਕ ਕੋਈ ਸਹਿਮਤੀ ਨਹੀਂ। ਜਿਹੜੀਆਂ ਤਿੰਨ ਮੁੱਖ ਮੰਗਾਂ ਔਰ ਇਹਨਾਂ ਦੇ ਵਿੱਚ ਜਿਹੜੀ ਪ੍ਰਪੋਜ਼ਲ ਆਈ ਉਹਦੇ ਤੇ ਦੋ ਦਿਨਾਂ ਤੇ ਚਰਚਾ ਹੋਊਗੀ ਔਰ ਜੇਕਰ ਉਹਦੇ ਤੇ ਕੋਈ ਸਹਿਮਤੀ ਨਹੀਂ ਬਣਦੀ ਤਾਂ ਫਿਰ ਆਉਣ ਵਾਲੀ ਇੱਕੀ ਫਰਵਰੀ ਨੂੰ ਜਿਹੜਾ ਹੈ ਉਹ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਿਹੜੇ ਬਾਰਡਰਾਂ ਤੇ ਕਿਸਾਨ ਬੈਠਾ ਉੱਥੇ ਆਪਣੀ ਗਿਣਤੀ ਵਧਾਓ, ਉੱਥੇ ਆਪਣੇ ਸਾਧਨ ਵਧਾਓ, ਤਾਂ ਕਿ ਇੱਕੀ ਤਰੀਕ ਨੂੰ ਗਿਆਰਾਂ ਵਜੇ ਸਵੇਰੇ ਜਿਹੜਾ ਹੈ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ। ਇਸ ਤੋਂ ਬਿਨਾਂ ਕੀ ਕੁਝ ਕਿਹਾ ਕਿਸਾਨ ਆਗੂਆਂ ਨੇ, ਆਓ ਸੁਣਦੇ ਆ ਜਗਜੀਤ ਸਿੰਘ ਡੱਲੇਵਾਲਾ ਤੋਂ। ਤਾਂ ਡੱਲੇਵਾਲ ਸਾਹਿਬ ਨੇ ਸਾਡੇ ਨਾਲ। ਡੱਲੇਵਾਲ ਸਾਹਿਬ, ਪੰਜ ਚਾਰ ਤੋਂ ਪੰਜ ਫਸਲਾਂ ਦਾ ਜ਼ਿਕਰ ਮੰਤਰੀਆਂ ਨੇ ਕੀਤਾ ਸੀ ਕਿ ਇਹਨਾਂ ਤੇ ਅਸੀਂ ਪੰਜ ਸਾਲ ਦੇ ਲਈ ਜਿਹੜੀਆਂ ਕੇਂਦਰ ਸਰਕਾਰ ਦੀਆਂ ਏਜੰਸੀਆਂ ਉਹਨਾਂ ਨਾਲ ਕੰਟਰੈਕਟ ਕਰਕੇ ਅਸੀਂ ਐਮਐਸਪੀ ਦੇਵਾਂਗੇ, ਉਹਦੇ ਤੇ ਚੱਕਾਂਗੇ ਵੀ। ਹੁਣ ਇਹ ਗੱਲ ਇਹ ਹੈ ਵੀ ਉਹ ਫਾਰਮੂਲਾ ਕਿਹੜਾ ਹੈ ਜਿਹੜਾ ਹੁਣ ਫਾਰਮ ਫਾਰਮੂਲਾ ਚੱਲ ਰਿਹਾ A two plus F L ਔਰ ਮੰਗ ਤੁਸੀਂ ਕਰ ਰਹੇ ਹੋ ਸੀ ਟੂ ਪਲੱਸ ਪੰਜਾਹ ਪਰਸੈਂਟ ਦੀ, ਇਹ ਕਿਹੜੇ ਫਾਰਮੂਲੇ ਫਾਰਮੂਲੇ ਦੇ ਤਹਿਤ ਜਿਹੜਾ ਇਹ ਐਮਐਸਪੀ ਦਿੱਤੀ ਜਾਊ?
ਐਮਐਸਪੀ ਦਾ ਮਤਲਬ ਹੁੰਦਾ ਸੀਏਸੀਪੀ ਦੀ ਰਿਪੋਰਟ, ਉਹਦੀ ਸਿਫਾਰਿਸ਼। ਉਹ ਸੀਏਸੀਪੀ ਕੀ ਸਿਫਾਰਿਸ਼ ਕਰਦੀ ਹੈ? ਜੋ ਸੀਏਸੀਪੀ ਰਿਪੋਰਟ ਸਿਫਾਰਿਸ਼ ਕਰੇਗੀ, ਉਸੇ ਦੇ ਅਨੁਸਾਰ ਇਹ ਫਸਲਾਂ ਨੂੰ ਖਰੀਦਣ ਦੀ ਗਰੰਟੀ ਹੋਏਗੀ। ਹੁਣ ਅਗਲਾ ਮਸਲਾ ਮੁੱਦਾ ਆਉਣਾ ਹੈ, ਅਗਲੀ ਲੜਾਈ ਹੋਣੀ ਹੈ ਕਿ ਉਹ ਕੀ ਰੇਟ ਹੋਵੇ, ਉਹ ਹੋਵੇ ਸੀ ਟੂ ਪਲੱਸ ਪੰਜਾਹ। ਸਾਡੀ ਉਹ ਲੜਾਈ ਅਜੇ ਕਾਇਮ ਹੈ, ਉਹ ਲੜਾਈ ਸਾਡੀ ਅਜੇ ਖੜੀ ਹੈ।
ਹਾਲੇ ਇਸ ਤੇ ਚਰਚਾ ਨਹੀਂ ਹੋਈ ਕਿ ਫਾਰਮੂਲਾ ਕਿਹੜਾ ਹੋਊ।
ਹਾਂ ਹਾਂ।
ਅੱਛਾ, ਇੱਕ ਚਰਚਾ ਇਹ ਵੀ ਆਈ ਸੀਗੀ ਕਿ ਅੰਦਰ ਇੱਕ ਸਵਾਲ ਚੱਕਿਆ ਕਿਸਾਨਾਂ ਤੇ ਮੰਤਰੀਆਂ ਨੇ ਕਿ ਤੁਸੀਂ ਕਰਜ਼ ਮੁਆਫੀ ਦੀ ਗੱਲ ਕਰਦੇ ਹੋ ਤਾਂ ਤੁਹਾਡੇ ਜਿਹੜੇ ਵਿਆਹ ਸਮਾਗਮ ਹੁੰਦੇ ਆ ਉਹਨਾਂ ਤੇ ਖਰਚ ਬਹੁਤ ਜ਼ਿਆਦਾ ਹੁੰਦਾ, ਕੀ ਅੰਦਰ ਇਦਾਂ ਦੀ ਕੋਈ ਗੱਲ ਹੋਈ ਹੈ, ਕੋਈ ਚਰਚਾ ਹੋਈ?
ਨਹੀਂ, ਮੇਰੇ ਮੇਰੇ ਸਾਡੇ ਨਾਲ ਤਾਂ ਕੋਈ ਇਹੋ ਜਿਹੀ ਚਰਚਾ ਨਹੀਂ ਹੋਈ ਉਹਨਾਂ ਦੀ ਕਿ ਵਿਆਹ ਸਮਾਗਮਾਂ ਦੇ। ਜੇਕਰ ਕਿਸੇ ਨੇ ਕੋਈ ਸਾਡੇ ਤੇ ਕੋਈ ਵੀ ਆਦਮੀ, ਮੰਤਰੀ ਜਾਂ ਦੂਜਾ ਤੀਜਾ ਕੋਈ ਇਹਦੇ ਤੇ ਚਰਚਾ ਕਰੇ ਤਾਂ ਅਸੀਂ ਕਹਿੰਦੇ ਹਾਂ ਬਹੁਤ ਚੰਗੀ ਗੱਲ ਹੈ ਕਿ ਸਾਡੇ ਸਿਰ ਕਰਜ਼ਾ ਕਿਉਂ ਹੋਇਆ। ਅਸੀਂ ਖੁੱਲ੍ਹ ਕੇ ਦੱਸ ਸਕਦੇ ਹਾਂ ਕਿ ਸਾਡੇ ਸਿਰ ਕਰਜ਼ਾ ਕਿਉਂ ਹੋਇਆ, ਅਸੀਂ ਸਪਸ਼ਟ ਕਰ ਸਕਦੇ ਹਾਂ। ਇੱਕ ਗੱਲ ਬੜੀ ਅਜੀਬ ਨਿਕਲ ਕੇ ਆਈ ਹੈ ਕਿ ਕਣਕ ਦੇ ਉੱਪਰ ਉਹਨਾਂ ਨੇ ਅੱਜ ਜਿਹੜਾ ਲਾਗਤ ਖਰਚਾ ਸ਼ੋਅ ਕੀਤਾ ਹੈ, ਉਹ ਕਹਿੰਦੇ ਅੱਠ ਸੌ ਤੀਹ ਰੁਪਈਏ ਹੈ ਲਾਗਤ ਖਰਚਾ, ਜਦੋਂ ਕਿ ਸਾਡੇ ਫਾਰਮੂਲੇ ਅਨੁਸਾਰ ਕਣਕ ਦੇ ਉੱਤੇ ਲਾਗਤ ਖਰਚਾ ਬੱਤੀ ਸੌ ਰੁਪਈਆ ਆਉਂਦਾ। ਹੁਣ ਤੁਸੀਂ ਅੰਦਾਜ਼ਾ ਲਾਓ ਕਿਸਾਨ ਦਾ ਲਾਗਤ ਖਰਚਾ ਤੇ ਇਹਨਾਂ ਦੇ ਲਾਗਤ ਖਰਚੇ ਕੀ ਨੇ।
ਅੱਛਾ, ਆਖਰੀ ਸਵਾਲ ਹੈ ਕਿ ਦਿੱਲੀ ਜਾਣ ਦਾ ਫੈਸਲਾ ਇੱਕੀ ਤਰੀਕ ਦਾ ਕੀਤਾ ਹੈ, ਇਹਨਾਂ ਦੋ ਦਿਨਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਜਾਂ ਤਾਂ ਸਰਕਾਰ ਨੇ ਕੋਈ ਅਗਲੀ ਮੀਟਿੰਗ ਦੇ ਦਿੱਤੀ ਜਾਂ ਫਿਰ ਹਾਲੇ ਐਕਸਪੈਕਟਡ ਹੈ ਕਿ ਅਗਲੀ ਮੀਟਿੰਗ ਹੋਊਗੀ?
ਨਹੀਂ, ਦੇਖੋ
ਇਹਨਾਂ ਦੋ ਦਿਨਾਂ ਦੇ ਵਿੱਚ ਤੁਸੀਂ ਤੁਹਾਡੇ ਸਿਰ ਤੁਹਾਡੇ ਹੱਥ ਹੀ ਫੈਸਲਾ ਹੈ ਕੀ ਕਰਨਾ ਕੀ ਨਹੀਂ।
ਦੇਖੋ ਇਹ ਗੱਲ ਇਹ ਹੈ ਕਿ ਅਸੀਂ ਕੱਲ੍ਹ ਤੱਕ ਸਾਡੇ ਐਕਸਪਰਟਾਂ ਨਾਲ ਗੱਲ ਕਰਾਂਗੇ। ਐਕਸਪਰਟਾਂ ਨਾਲ ਗੱਲ ਕਰਨ ਤੋਂ ਬਾਅਦ ਆਪਦੇ ਫੋਰਮਾਂ ਦੇ ਵਿੱਚ ਗੱਲ ਰੱਖਾਂਗੇ ਕਿ ਭਾਈ ਆਪਾਂ ਨੂੰ ਐਮਐਸਪੀ ਦੇ ਜਿਹੜਾ ਆਪਾਂ ਮੰਗਦੇ ਸੀਗੇ ਉਹਦੇ ਸੰਬੰਧ 'ਚ ਆਹ ਚੀਜ਼ ਆਈ ਹੈ, ਇਹਨੂੰ ਲੋਕ ਕੀ ਸਮਝਦੇ ਨੇ, ਸਰਕਾਰ ਆਹ ਦੇ ਰਹੀ ਹੈ, ਲੋਕਾਂ ਦੇ ਸਮਝਣ ਮੁਤਾਬਕ, ਸਾਡੇ ਐਕਸਪਰਟਾਂ ਦੇ ਸਮਝ ਦੇ ਮੁਤਾਬਕ ਉਹਨੂੰ ਉਹਨੂੰ ਸਾਡੇ ਫੋਰਮ ਕਿਵੇਂ ਮੰਨਦੇ ਨੇ। ਉਦੋਂ ਤੋਂ ਬਾਅਦ
ਜਾਣੀ ਜੇ ਪੰਜ ਸਾਲ ਤੇ ਸਹਿਮਤੀ ਬਣਦੀ ਫਿਰ ਪੰਜ ਸਾਲ ਤੇ ਸਹਿਮਤੀ ਹੋ ਜੂਗੀ ਜੇ ਜੇ ਐਕਸਪਰਟ ਕਹਿੰਦੇ, ਕਿਉਂਕਿ ਇਹ ਤਾਂ ਪੱਕੇ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ ਨਾ ਐਮਐਸਪੀ ਦੇ।
ਨਹੀਂ, ਜੇਕਰ ਜੇਕਰ ਸਾਡੇ ਨਹੀਂ, ਕਾਨੂੰਨ ਦੀ ਮੰਗ ਤਾਂ ਇੱਥੇ ਕਾਨੂੰਨ ਦੀ ਮੰਗ ਖਤਮ ਨਹੀਂ ਹੋਈ, ਕਾਨੂੰਨ ਦੀ ਮੰਗ ਐ ਜਿਹੜੀ ਜਾਰੀ ਹੈ, ਕਿਉਂਕਿ ਕਾਨੂੰਨ ਤਾਂ ਸਾਰੇ ਦੇਸ਼ ਲਈ, ਸਾਰੀਆਂ ਫਸਲਾਂ ਲਈ ਚਾਹੀਦਾ ਨਾ। ਇਹ ਤਾਂ ਸਰਕਾਰ ਨੇ ਵਿੱਚ ਦੀ ਇੱਕ ਸਾਡੇ ਲੋਕਾਂ ਨੂੰ ਇਹ ਚੀਜ਼ ਦਿੱਤਾ ਹੈ।
ਕੇਂਦਰ ਦੇ ਨਾਲ ਕਿਸਾਨਾਂ ਦੀ ਚਾਰ ਘੰਟੇ ਤੋਂ ਵੱਧ ਬੈਠਕ ਹੋਈ।
ਤਾਂ ਇਹ ਸਨ ਜਗਜੀਤ ਸਿੰਘ ਡੱਲੇਵਾਲਾ। ਸਿੱਧੇ ਤੌਰ ਤੇ ਉਹ ਕਹਿੰਦੇ ਨੇ ਕਿ ਜੋ ਪ੍ਰਪੋਜ਼ਲ ਸਰਕਾਰ ਦੇ ਵੱਲੋਂ ਆਇਆ ਕਿ ਤੁਸੀਂ ਜਿਹੜੀਆਂ ਦਾਲਾਂ ਹੈਗੀਆਂ ਨੇ ਉਹਨਾਂ ਨੂੰ ਬੀਜੋ ਜਾਂ ਫਿਰ ਨਰਮਾ ਤੇ ਕਪਾਹ ਤੇ ਤੁਹਾਨੂੰ ਅਸੀਂ ਐਮਐਸਪੀ ਦੇਵਾਂਗੇ, ਪੰਜ ਸਾਲ ਦਾ ਕੰਟਰੈਕਟ ਹੋਏਗਾ, ਤਾਂ ਉਹ ਕਹਿੰਦੇ ਨੇ ਕਿ ਇਹ ਪ੍ਰਪੋਜ਼ਲ ਸਰਕਾਰ ਦੇ ਵੱਲੋਂ ਆ, ਜਾਣੀ ਇਸ ਤੇ ਜਿਹੜੇ ਐਕਸਪਰਟ ਨੇ ਉਹਨਾਂ ਦੇ ਨਾਲ ਚਰਚਾ ਕੀਤੀ ਜਾਊਗੀ, ਜਿਹੜੇ ਖੇਤੀ ਮਾਹਰ ਹੈ ਉਹਨਾਂ ਨਾਲ ਚਰਚਾ ਕੀਤੀ ਜਾਣੀ ਹੈ ਕਿ ਇਹਦੇ ਵਿੱਚ ਕਿਸਾਨ ਦਾ ਫਾਇਦਾ ਕਿੰਨਾ ਹੈ, ਕਿ ਪੰਜ ਸਾਲਾਂ ਦੇ ਵਿੱਚ ਕਿਸਾਨ ਨੂੰ ਇਹਦਾ ਜੇ ਫਾਇਦਾ ਮਿਲਦਾ ਤਾਂ ਅੱਗੇ ਕੀ ਕੰਟੀਨਿਊ ਰਹਿ ਸਕਦੀ ਹੈ ਜਾਂ ਇਸ ਦੇ ਲਈ ਦੁਬਾਰਾ ਲੜਾਈ ਲੜਨੀ ਪਵੇਗੀ। ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਕਹਿੰਦੇ ਨੇ ਕਿ ਅਸੀਂ ਦੋ ਦਿਨਾਂ ਦੇ ਵਿੱਚ ਅਸੀਂ ਵਿਚਾਰ ਕਰਾਂਗੇ, ਵਿਚਾਰ ਤੋਂ ਬਾਅਦ ਸਰਕਾਰ ਦੇ ਨਾਲ ਗੱਲ ਹੋਏਗੀ। ਜੇ ਇਹਨਾਂ ਦੋ ਦਿਨਾਂ ਦੇ ਵਿੱਚ ਵਿਚਾਰ ਕਰਨ ਤੋਂ ਬਾਅਦ ਸਰਕਾਰ ਨਾਲ ਗੱਲ ਹੋ ਕੇ ਗੱਲ ਸਿਰੇ ਚੜ੍ਹ ਜਾਂਦੀ ਹੈ ਤਾਂ ਠੀਕ ਹੈ, ਨਹੀਂ ਫਿਰ ਆਉਣ ਵਾਲੀ ਇੱਕੀ ਤਰੀਕ ਨੂੰ ਜਾਣੀ ਇੱਕੀ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਉਹਨਾਂ ਨੇ ਦਿੱਲੀ ਕੂਚ ਦਾ ਸੱਦਾ ਇੱਕ ਵਾਰ ਫੇਰ ਤੋਂ ਦੇ ਦਿੱਤਾ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਚੰਡੀਗੜ੍ਹ।